ਹਾਂਜੀ ਦੋਸਤੋ, ਲੋਕ ਗੀਤਾਂ ਦੇ ਸਫ਼ਰ ਦੇ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ। ਅਸੀਂ ਹਰ ਰੋਜ਼ ਦੋਵੇਂ ਭੈਣਾਂ ਇਸ ਚੈਨਲ ਤੇ ਆ ਕੇ ਤੁਹਾਨੂੰ ਸੋਹਣੇ ਸੋਹਣੇ ਲੋਕ ਗੀਤ ਸੁਣਾਉਣੇ ਆ ਤੇ ਤੁਹਾਡਾ ਘਰ ਬੈਠਿਆਂ ਦਾ ਮਨੋਰੰਜਨ ਕਰਦੇ ਆ। ਅੱਜ ਫੇਰ ਅਸੀਂ ਵਕਤ ਚੋਂ ਵਕਤ ਕੱਢ ਕੇ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਉਮੀਦ ਕਰਦੇ ਹਾਂ ਤੁਸੀਂ ਅੱਜ ਵਾਲੇ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਓਗੇ। ਅੱਜ ਵਾਲਾ ਲੋਕ ਗੀਤ ਜਿਹੜਾ ਹੈਗਾ, ਇਹ ਨਾਨਕੇ ਮੇਲ ਦੇ ਜਦੋਂ ਆਮਦ ਹੁੰਦੀ ਹੈ ਨਾਨਕੇ ਮੇਲ ਦੀ, ਉਸ ਸਮੇਂ ਜਦੋਂ ਗਾਇਆ ਜਾਂਦਾ ਗੀਤ ਹੈ ਜਿਹੜਾ, ਉਹ ਗੀਤ ਤੁਹਾਨੂੰ ਅਸੀਂ ਅੱਜ ਸੁਣਾ ਰਹੇ ਹਾਂ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਹੁਣ ਕਿੱਧਰ ਗਈਆਂ ਵੇ ਜੱਗੀ ਤੇਰੀਆਂ ਨਾਨਕੀਆਂ, ਹੁਣ ਕਿੱਧਰ ਗਈਆਂ ਵੇ ਜੱਗੀ ਤੇਰੀਆਂ ਨਾਨਕੀਆਂ। ਖਾਧੀ ਪੰਜੀਰੀ, ਕੁੜੀ ਜੰਮੀ ਟੀਰੀ, ਉਹ ਤਾਂ ਟੀਰ ਕਢਾਵਣ ਗਈਆਂ ਵੇ ਜੱਗੀ ਤੇਰੀਆਂ ਨਾਨਕੀਆਂ, ਉਹ ਤਾਂ ਟੀਰ ਕਢਾਵਣ ਗਈਆਂ ਵੇ ਜੱਗੀ ਤੇਰੀਆਂ ਨਾਨਕੀਆਂ। ਖਾਧੀਆਂ ਮੱਠੀਆਂ, ਜੰਮੀਆਂ ਸੀ ਕੱਟੀਆਂ, ਉਹ ਤਾਂ ਕੱਟੀਆਂ ਚਰਾਵਣ ਗਈਆਂ ਵੇ ਜੱਗੀ ਤੇਰੀਆਂ ਨਾਨਕੀਆਂ, ਹੁਣ ਕੱਟੀਆਂ ਚਰਾਵਣ ਗਈਆਂ ਵੇ ਜੱਗੀ ਤੇਰੀਆਂ ਨਾਨਕੀਆਂ। 12 ਤਾਲਕੀਆਂ ਖਾਧੇ ਸੀ ਮੰਡੇ, ਜੰਮੇ ਸੀ ਸੰਡੇ, ਉਹ ਤਾਂ ਹਲਟੀ ਜੁੜੀਆਂ ਵੇ ਜੱਗੀ ਤੇਰੀਆਂ ਨਾਨਕੀਆਂ ਹੁਣ ਹਲਟੀ ਜੁੜੀਆਂ ਵੇ। ਜੱਗੀ ਤੇਰੀਆਂ ਨਾਨਕੀਆਂ। ਖਾਧੀਆਂ ਖਿੱਲਾਂ ਜੰਮੀਆਂ ਸੀ ਇੱਲਾਂ, ਉਹ ਤਾਂ ਅੰਬਰ ਪਾਉਂਦੀਆਂ ਵੇ। ਜੱਗੀ ਤੇਰੀਆਂ ਨਾਨਕੀਆਂ ਹੁਣ ਅੰਬਰ ਪਾਉਂਦੀਆਂ ਵੇ। ਜੱਗੀ ਤੇਰੀਆਂ ਨਾਨਕੀਆਂ 12 ਤਾਲਕੀਆਂ, ਪੀਤੀ ਸੀ ਪਿੱਛ ਜੰਮੇ ਸੀ ਰਿੱਛ, ਉਹ ਤਾਂ ਖੇਡਾਂ ਪਵਾਵਣ ਗਈਆਂ ਵੇ। ਜੱਗੀ ਤੇਰੀਆਂ ਨਾਨਕੀਆਂ ਹੁਣ ਖੇਡਾਂ ਪਵਾਵਣ ਗਈਆਂ ਵੇ। ਜੱਗੀ ਤੇਰੀਆਂ ਨਾਨਕੀਆਂ 12 ਤਾਲਕੀਆਂ।
ਹਾਂਜੀ ਦੋਸਤੋ, ਇਹ ਸੀ ਬੜਾ ਸੋਹਣਾ ਲੋਕ ਗੀਤ ਜੋ ਅਸੀਂ ਤੁਹਾਡੇ ਰੂਬਰੂ ਕੀਤਾ। ਤੇ ਅਕਸਰ ਇਹ ਲੋਕ ਗੀਤ ਜਦੋਂ ਨਾਨਕੇ ਵਿਆਹ ਵਾਲੇ ਘਰ ਵਿੱਚ ਆਉਂਦੇ ਨੇ ਤੇ ਉਸ ਸਮੇਂ ਤੇ ਕੁੜੀ ਦੀਆਂ ਭੈਣਾਂ, ਮੁੰਡੇ ਦੇ ਜਾਂ ਕੁੜੀ ਦੀਆਂ ਭੈਣਾਂ ਦੇ ਵੱਲੋਂ ਇਹ ਸਿੱਠਣੀਆਂ ਦਿੱਤੀਆਂ ਜਾਂਦੀਆਂ ਨੇ। ਤੇ ਅਸੀਂ ਜੋ ਸਿੱਠਣੀਆਂ ਤੁਹਾਡੇ ਰੂਬਰੂ ਕੀਤੀਆਂ, ਉਮੀਦ ਕਰਦੇ ਹਾਂ ਤੇ ਤੁਹਾਨੂੰ ਇਹ ਚੰਗੀਆਂ ਲੱਗੀਆਂ ਹੋਣਗੀਆਂ। ਅਖੀਰ ਦੇ ਵਿੱਚ ਤੁਹਾਡਾ ਬਹੁਤ ਬਹੁਤ ਧੰਨਵਾਦ।